ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ, ਸਗਲ ਸੰਸਾਰ ਉਧਰੇ ਤਿਨ ਮੰਤ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੁਖ ਵਿਸਾਰਨ। ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਭਏ ਨਿਹਾਲ। ਉਨਕੀ ਸੇਵਾ ਸੋਈ ਲਾਗੇ, ਜਿਸਨੂੰ ਕਿਰਪਾ ਕਰੇ ਵਡਭਾਗੇ। ਨਾਮ ਜਪਤ ਪਾਵੇ ਵਿਸ਼ਰਾਮ, ਨਾਨਕ ਤਿਨ ਪੁਰਖ ਕੋ ਉੱਤਮ ਕਰ ਮਾਨ। ਥੋੜਾ ਪੀਲਾ ਥੋੜਾ ਬਣਾ ਦੇ। ਜੋ ਕੁਛ ਕਰੇ ਸੋ ਪ੍ਰਭ ਕੇ ਰੰਗ, ਸਦਾ ਸਦਾ ਬਸੇ ਹਰ ਰੰਗ ਹਰ ਸੰਗ। ਸਹਿ ਸੁਭਾਏ ਹੋਵੇ ਸੋ ਹੋਏ, ਕਰਨੇ ਹਾਰ ਪਛਾਣੇ ਸੋਏ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾਹ ਤੈਸਾ ਦ੍ਰਿਸ਼ਟਾਨਾ। ਜਿਸ ਤੇ ਉਪਜੇ ਤਿਸ ਮਾਹਿ ਸਮਾਏ, ਹੋਏ ਸੁਖ ਨਿਧਾਨ ਉਹਨੂੰ ਬਨ ਆਏ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ, ਸਗਲ ਸੰਸਾਰ ਉਧਰੇ ਤਿਨ ਮੰਤ। ਪੰਜਵੇਂ ਪਾਤਸ਼ਾਹ ਫਰਮਾਨ, ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ। ਜਿਹਨੇ ਉਸ ਪਰਮੇਸ਼ਰ ਬਾਰੇ ਜਾਣ ਲਿਆ, ਉਹਨਾਂ ਦੀ ਸ਼ੋਭਾ ਹੁੰਦੀ ਹੈ, ਲੋਕ 'ਚ ਵੀ ਔਰ ਪਰਲੋਕ ਦੇ ਵਿੱਚ ਵੀ। ਸਗਲ ਸੰਸਾਰ ਉਧਰੇ ਤਿਨ ਮੰਤ, ਸਾਰੇ ਸੰਸਾਰ ਦਾ ਕਲਿਆਣ ਹੋ ਜਾਂਦਾ ਉਹਨਾਂ ਦੇ ਬਖਸ਼ਿਸ਼ ਮੰਤਰ ਦੇ ਨਾਲ। ਜਿਹੜਾ ਗਿਆਨ ਉਪਦੇਸ਼ ਕਰਦੇ ਨੇ, ਉਸ ਦੇ ਉੱਪਰ ਚੱਲਣ ਦੇ ਨਾਲ ਹੀ ਸਾਰੇ ਸੰਸਾਰ ਦਾ ਕਲਿਆਣ ਹੋ ਜਾਂਦਾ ਹੈ।
ਸਾਹਿਬ ਗੁਰੂ ਗੋਬਿੰਦ, ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਅੱਜ ਪ੍ਰਕਾਸ਼ ਪੁਰਬ ਹੈ। ਤਪੱਸਿਆ ਸਾਧਨਾ ਦਾ ਜੀਵਨ ਹੈ। ਜਿਤਨੀ ਪ੍ਰੀਖਿਆ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਲਈ ਹੈ, ਉਹ ਇਤਿਹਾਸ ਦੇ ਵਿੱਚ ਹੋਰ ਜਗ੍ਹਾ ਕਿਤੇ ਨਹੀਂ ਮਿਲਦੀਆਂ। ਬੜੀ ਕਠਿਨ ਪ੍ਰੀਖਿਆ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕੇ ਫਿਰ ਗੁਰੂ ਨਾਨਕ ਸਾਹਿਬ ਦਾ ਰੂਪ ਬਣੇ। ਜਦੋਂ ਫਿਰ ਹੁਕਮ ਕੀਤਾ ਮਹਾਰਾਜ ਨੇ, ਗੁਰੂ ਨਾਨਕ ਸਾਹਿਬ ਨੇ ਵੀ ਖਡੂਰ ਸਾਹਿਬ ਰਹੋ। ਉਹਨੇ ਖਡੂਰ ਸਾਹਿਬ ਤਪੱਸਿਆ ਸਾਧਨਾ ਕਰਦੇ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ। ਮਾਤਾ ਭਰਾਈ ਜੀ ਨੂੰ ਕਿਹਾ, ਬਾਹਰੋਂ ਤਾਲਾ ਲਾ ਦਿਓ। ਸਾਰਾ ਦਿਨ ਬਾਹਰੋਂ ਤਾਲਾ ਲੱਗਾ ਰਹਿੰਦਾ। ਰਾਤ ਨੂੰ 2 ਵਜੇ ਮਹਾਰਾਜ ਬਾਹਰ ਆਉਂਦੇ ਨੇ, ਇਸ਼ਨਾਨ ਕਰਕੇ ਇੱਕ ਗਲਾਸ ਦੁੱਧ ਲੈਂਦੇ ਨੇ, ਉਹ ਫਿਰ ਉਸੇ ਤਰ੍ਹਾਂ ਤਪੱਸਿਆ ਸਾਧਨਾ 'ਚ ਲੀਨ ਹੋ ਜਾਂਦੇ ਨੇ। ਇਸ ਤਰ੍ਹਾਂ ਦੀ ਤਪੱਸਿਆ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਹੈ। ਔਰ ਫਿਰ ਜਿਹੜਾ ਜਗਿਆਸੂ ਪ੍ਰੇਮੀ ਆਉਂਦਾ ਕੋਈ ਵੀ, ਸਭ ਦੀ ਇੱਛਾ ਮਹਾਰਾਜ ਪੂਰੀਆਂ ਕਰਦੇ ਨੇ। ਜਦੋਂ ਮਹਾਰਾਜ ਬੈਠੇ ਹੁੰਦੇ ਸਨ ਸਮਾਧੀ 'ਚ, ਬੜੀ ਸਾਰੀ ਸੰਗਤ ਆ ਕੇ ਦਰਬਾਰ ਸਜ ਜਾਂਦੀ ਸੀ। ਜਾਂ ਮਹਾਰਾਜ ਨੇਤਰ ਖੋਲ੍ਹਦੇ ਸਨ, ਜਿਨ੍ਹਾਂ ਜਿਨ੍ਹਾਂ 'ਤੇ ਦ੍ਰਿਸ਼ਟੀ ਪੈਂਦੀ, ਸਭ ਦੇ ਰੋਗ ਕਸ਼ਟ ਦੂਰ ਹੋ ਜਾਂਦੇ ਸਨ।
ਵਾਹਿਗੁਰੂ।
ਅੰਮ੍ਰਿਤ ਦ੍ਰਿਸ਼ਟੀ ਸੀ ਮਹਾਰਾਜ ਦੀ। ਦ੍ਰਿਸ਼ਟੀ ਪੈਂਦੇ ਹੀ ਉਹਨਾਂ ਦੇ ਰੋਗ ਸੁੱਖ ਵਿੱਚ ਬਦਲ ਜਾਂਦੇ ਸਨ। ਇੱਥੋਂ ਹੁਮਾਯੂੰ ਬਾਦਸ਼ਾਹ ਆਇਆ। ਬਾਬਰ ਦੀ ਮੌਤ ਤੋਂ ਬਾਅਦ ਬੇਟਾ ਹੁਮਾਯੂੰ ਰਾਜ ਸਿੰਘਾਸਨ 'ਤੇ ਬੈਠਾ। ਦੋ ਬੜੇ ਤਕੜੇ ਯੋਧਾ ਸਨ ਇਸ ਕੋਲ, ਪਠਾਨ ਭਰਾ ਸਨ ਦੋ, ਸੁਲੇਮਾਨ ਔਰ ਸ਼ੇਰ ਸ਼ਾਹ ਸੂਰੀ। ਔਰ ਹੁਮਾਯੂੰ ਉਹਨਾਂ 'ਤੇ ਬੜਾ ਗਰਵ ਕਰਦਾ ਸੀ, ਬੜੇ ਯੋਧੇ ਸਨ। ਜਦ ਇਲਾਹਾਬਾਦ ਵਾਲੇ ਪਾਸੇ ਗਏ, ਇਹ ਦੋਨੋਂ ਆਕੀ ਹੋ ਗਏ। ਇਲਾਹਾਬਾਦ ਦੇ ਕਿਲ੍ਹੇ 'ਤੇ ਇਹਨਾਂ ਨੇ ਕਬਜ਼ਾ ਕਰ ਲਿਆ, ਪ੍ਰਯਾਗਰਾਜ, ਇਲਾਹਾਬਾਦ। ਜਦੋਂ ਹੁਮਾਯੂੰ ਨੂੰ ਪਤਾ ਲੱਗਾ ਵੀ ਉਹ ਤਾਂ ਆਕੀ ਹੋ ਗਏ ਨੇ, ਉਹ ਤਾਂ ਆਪ ਕਬਜ਼ਾ ਕਰਕੇ ਬੈਠ ਗਏ ਨੇ ਉੱਥੇ, ਆਪਣੇ ਨੂੰ ਉਹਨਾਂ ਰਾਜਾ ਘੋਸ਼ਿਤ ਕਰਤਾ। ਹੁਮਾਯੂੰ ਬਾਦਸ਼ਾਹ ਨੇ ਇੱਕਦਮ ਹਮਲਾ ਕਰਤਾ ਉੱਥੇ ਜਾ ਕੇ। ਜਦ ਇਲਾਹਾਬਾਦ ਹੁਮਾਯੂੰ ਪਹੁੰਚਿਆ ਔਰ ਹਮਲਾ ਕੀਤਾ, ਇਹ ਤਕੜੇ ਯੋਧੇ ਸਨ, ਕਿਉਂਕਿ ਹੁਮਾਯੂੰ ਦੇ ਫੌਜ ਦੇ ਉੱਪਰ ਇਹਨਾਂ ਦਾ ਬੜਾ ਪ੍ਰਭਾਵ ਸੀ, ਕਿਉਂਕਿ ਇਸੇ ਫੌਜ ਨੂੰ ਲੈ ਕੇ ਚੱਲਦੇ ਸਨ ਇਹ ਦੋਨੋਂ ਭਰਾ। ਤੇ ਸਾਰੀ ਫੌਜ ਨੂੰ ਪਤਾ ਸੀ ਵੀ ਬੜੇ ਤਕੜੇ ਯੋਧੇ ਨੇ। ਇਹਨਾਂ ਆਪਣੀ ਇੱਕ ਸੈਨਾ ਬਣਾਈ ਸੀ। ਬੜਾ ਜ਼ੋਰਦਾਰ ਮੁਕਾਬਲਾ ਹੋਇਆ, ਲੇਕਿਨ ਉਹ ਸੈਨਾ ਡਰ ਗਈ, ਕਿਉਂਕਿ ਦੋਨੋਂ ਬੜੇ ਤਕੜੇ ਯੋਧੇ ਸੀ। ਜਿੱਧਰ ਜਿੱਧਰ ਜਾਂਦੇ, ਉਹ ਸੈਨਾ ਉੱਥੋਂ ਭੱਜ ਜਾਂਦੀ ਸੀ। ਹੁਮਾਯੂੰ ਬੁਰੀ ਤਰ੍ਹਾਂ ਹਾਰ ਗਿਆ।
ਇਹ ਦੋਨੋਂ ਪਠਾਨ ਭਰਾ ਸੁਲੇਮਾਨ ਔਰ ਸ਼ੇਰਸ਼ਾਹ ਮਗਰ ਹੀ ਆ ਗਏ ਹੁਮਾਯੂੰ ਦੇ। ਜਿਉਂ ਇਲਾਹਾਬਾਦ ਤੋਂ ਦੌੜਾਇਆ ਉਹਨੇ ਹੁਮਾਯੂੰ ਨੂੰ, ਦਿੱਲੀ ਪਹੁੰਚੇ। ਦਿੱਲੀ ਵੀ ਆ ਕੇ ਉਹਨਾਂ ਨੇ ਕਬਜ਼ਾ ਕਰ ਲਿਆ ਇਹਨਾਂ ਦੋਨਾਂ ਨੇ। ਹੁਮਾਯੂੰ ਨੂੰ ਰਸਤਾ ਨਾ ਲੱਭਾ, ਪੰਜਾਬ ਨੂੰ ਦੌੜਿਆ ਫਿਰ। ਤੇ ਆਪਣੇ ਵਜ਼ੀਰ ਨੂੰ, ਮਾਮੇ ਨੂੰ ਪੁੱਛਦਾ ਹੈ, ਕੀ ਕਰਨਾ, ਕਿੱਥੇ ਜਾਵਾਂ, ਮੇਰਾ ਮਨ ਬੜਾ ਉਦਾਸ, ਕੋਈ ਮਹਾਂਪੁਰਸ਼, ਕੋਈ ਸੰਤ ਫਕੀਰ ਹੈ ਤਾਂ ਮੈਨੂੰ ਉਸ ਕੋਲ ਲੈ ਚੱਲ। ਇਹ ਸਾਰਾ ਪਤਾ ਕੀਤਾ ਵੀ ਗੁਰੂ ਨਾਨਕ ਸਾਹਿਬ ਦੀ ਗੱਦੀ 'ਤੇ ਇਸ ਲਈ ਗੁਰੂ ਅੰਗਦ ਦੇਵ ਜੀ ਮਹਾਰਾਜ ਬਿਰਾਜਮਾਨ ਨੇ, ਉਹ ਤੁਹਾਡਾ ਦੁੱਖ ਦੂਰ ਕਰ ਸਕਦੇ ਨੇ। ਹੁਮਾਯੂੰ ਬਾਦਸ਼ਾਹ ਖਡੂਰ ਸਾਹਿਬ ਪਹੁੰਚਿਆ। ਅੱਗੇ ਬਾਬਾ ਬੁੱਢਾ ਜੀ ਨੇ ਉਹਦਾ ਸਵਾਗਤ ਕੀਤਾ, ਆਓ ਭੋਜਨ ਕਰੋ, ਲੰਗਰ ਛਕੋ। ਘੋੜੇ 'ਤੇ ਬੈਠਾ, ਉਤਰੇ ਨਹੀਂ। ਪੁੱਛਦਾ, ਕਿੱਥੇ ਨੇ ਗੁਰੂ ਮਹਾਰਾਜ? ਬਾਬਾ ਬੁੱਢਾ ਜੀ ਨੇ ਦੱਸਿਆ, ਉਹ ਉੱਥੇ ਬੈਠੇ, ਆਪਣੇ ਸਾਧਨਾ 'ਚ ਬੈਠੇ ਨੇ। ਉਹ ਘੋੜਾ ਲੈ ਕੇ ਸਿੱਧਾ ਉੱਥੇ ਪਹੁੰਚ ਗਿਆ। ਜਾ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਸਾਹਮਣੇ ਖੜਾ ਹੋ ਗਿਆ। ਮਹਾਰਾਜ ਸਮਾਧੀ ਸਨ। ਹੰਕਾਰ ਬੜਾ ਹੈ, ਦੇਸ਼ ਦਾ ਬਾਦਸ਼ਾਹ ਮੈਂ, ਇਹ ਫਕੀਰ ਮੇਰੇ ਸਾਹਮਣੇ ਖੜਾ ਹੀ ਨਹੀਂ ਹੋਇਆ, ਮੇਰਾ ਆਦਰ ਮਾਨ ਹੀ ਨਹੀਂ ਕੀਤਾ। ਐਸਾ ਗੁੱਸੇ 'ਚ ਆਇਆ, ਤਲਵਾਰ ਕੱਢ ਲਈ, ਉਹ ਜ਼ੋਰ ਦਾ ਵਾਰ ਕਰਨ ਲੱਗਾ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਉੱਪਰ। ਜਿਉਂ ਉਹਨੇ ਤਲਵਾਰ ਉਠਾਈ ਮਾਰਨ ਵਾਸਤੇ, ਉਦੋਂ ਹੀ ਆਕੜ ਗਿਆ, ਹੱਥ ਥੱਲੇ ਨੂੰ ਨਹੀਂ ਆਉਂਦਾ। ਬੜਾ ਜ਼ੋਰ ਲਾਇਆ ਉਸਨੇ, ਬੁੱਤ ਬਣ ਕੇ ਰਹਿ ਗਿਆ, ਪਸੀਨਾ ਪਸੀਨਾ ਹੋ ਗਿਆ ਹੁਣ, ਕਿਉਂਕਿ ਹੱਥ ਉੱਦਾਂ ਹੀ ਆਕੜ ਗਿਆ। ਜਿੱਦਾਂ ਉਹਨੇ ਤਲਵਾਰ ਉਠਾਈ ਮਾਰਨ ਵਾਸਤੇ, ਹੱਥ ਉੱਦਾਂ ਦਾ ਹੀ ਰਹਿ ਗਿਆ, ਬੁੱਤ ਬਣੇ ਰਹਿ ਗਿਆ। ਥੋੜ੍ਹੀ ਦੇਰ ਬਾਅਦ ਮਹਾਰਾਜ ਨੇ ਜਦੋਂ ਨੇਤਰ ਖੋਲ੍ਹੇ ਤੇ ਇੱਕ ਸਾਹਮਣੇ ਖੜਾ ਹੁਮਾਯੂੰ ਬਾਦਸ਼ਾਹ ਤਲਵਾਰ ਦਾ ਵਾਰ ਕਰਨ ਵਾਸਤੇ, ਘੋੜੇ 'ਤੇ ਸਵਾਰ ਹੈ, ਤਲਵਾਰ ਦਾ ਵਾਰ ਕਰਨਾ ਚਾਹੁੰਦਾ। ਮਹਾਰਾਜ ਬੜੇ ਮੁਸਕਰਾ ਕੇ ਕਹਿਣ ਲੱਗੇ, ਹੁਮਾਯੂੰ, ਇਹ ਤੇਰੀ ਤਲਵਾਰ ਸ਼ੇਰ ਸ਼ਾਹ ਤੋਂ ਹਾਰ ਕੇ ਆਈ ਹੈ, ਹੁਣ ਇਸ ਤਲਵਾਰ ਨੂੰ ਫਕੀਰਾਂ 'ਤੇ ਚਲਾਉਣਾ ਚਾਹੁੰਦਾ ਹੈ। ਜਿੱਥੇ ਲੋੜ ਸੀ ਉੱਥੇ ਤਾਂ ਤੇਰੀ ਤਲਵਾਰ ਚੱਲੀ ਨਹੀਂ, ਉੱਥੇ ਭੱਜ ਕੇ ਆ ਗਿਆ, ਤੇ ਹੁਣ ਫਕੀਰਾਂ 'ਤੇ ਅਜਮਾਉਣਾ ਚਾਹੁੰਦਾ ਆਪਣਾ ਜ਼ੋਰ। ਬੜਾ ਸ਼ਰਮਸਾਰ ਹੋਇਆ ਫਿਰ। ਇਹ ਸੱਚੀ ਗੱਲ ਸੁਣ ਲਈ ਵੀ ਸ਼ੇਰ ਸ਼ਾਹ ਤੋਂ ਹਾਰ ਕੇ ਆਉਂਦਾ ਪਿਆ, ਨੱਸ ਕੇ ਆਇਆ ਜਾਨ ਬਚਾ ਕੇ। ਤੇ ਮਹਾਰਾਜ ਕਹਿੰਦੇ, ਉਹ ਤਲਵਾਰ ਉੱਥੇ ਤਾਂ ਤੇਰੀ ਚੱਲੀ ਨਹੀਂ, ਉਹ ਫਕੀਰਾਂ ਦੇ ਉੱਪਰ ਤਲਵਾਰ ਦਾ ਰੋਹਬ ਦੱਸਦਾ। ਫਿਰ ਅਰਦਾਸ ਕਰਦਾ, ਮਹਾਰਾਜ ਮੈਨੂੰ ਬਖਸ਼, ਮਾਫ ਕਰ ਦੇ। ਮਹਾਰਾਜ ਦ੍ਰਿਸ਼ਟੀ ਕੀਤੀ ਤਾਂ ਉਹਦਾ ਹੱਥ ਠੀਕ ਹੋਇਆ। ਘੋੜੇ ਤੋਂ ਥੱਲੇ ਉਤਰਿਆ ਤਾਂ ਇੱਕਦਮ ਮੱਥਾ ਟੇਕਿਆ।
ਸਮਝ ਗਿਆ ਮਹਾਰਾਜ ਦੀ ਤਾਕਤ ਨੂੰ, ਸ਼ਕਤੀ ਨੂੰ। ਕਹਿੰਦਾ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਨੂੰ ਦਿੱਲੀ ਦਾ ਸਿੰਘਾਸਨ ਦਵਾ ਦਿਓ। ਲੇਕਿਨ ਹੁਣ ਆਇਆ ਜੋ ਜਿਸ ਖਿਆਲ ਨਾਲ ਹੈ, ਆਕੜ ਕੇ ਆਇਆ ਬਾਦਸ਼ਾਹ ਬਣ ਕੇ। ਗੁਰੂ ਘਰ ਤੇ ਨਿਮਰਤਾ ਦਾ ਘਰ ਹੈ, ਨਿਮਰਤਾ ਹੋ ਕੇ ਜੋ ਮਰਜ਼ੀ ਲੈ ਸਕਦਾ। ਆਕੜ ਨਾਲ ਤਾਂ ਕੋਈ ਵੀ ਇੱਥੇ ਕੁਛ ਨਹੀਂ ਪ੍ਰਾਪਤ ਕਰ ਸਕਿਆ। ਜਿਹੜਾ ਜਿਹੜਾ ਆਕੜ ਨਾਲ ਆਇਆ ਹੈ, ਆਪਣੇ ਰੋਹਬ ਨਾਲ ਆਇਆ, ਹੰਕਾਰ ਨਾਲ ਆਇਆ, ਹੰਕਾਰਿਆ ਸੋ ਮਾਰਿਆ, ਸਭ ਦਾ ਹੰਕਾਰ ਦੂਰ ਹੋ ਜਾਂਦਾ। ਹੁਮਾਯੂੰ ਹੁਣ ਹੱਥ ਜੋੜ ਕੇ ਬੇਨਤੀਆਂ ਕਰਦਾ। ਮੈਂ ਕਹਿੰਦਾ ਪਹਿਲੇ ਹੀ ਇਸ ਤਰ੍ਹਾਂ ਆ ਜਾਂਦਾ ਤੇ ਸ਼ਾਇਦ ਤੈਨੂੰ ਦਿੱਲੀ ਦਾ ਪਹਿਲਾਂ ਮਿਲ ਜਾਂਦਾ ਰਾਜ, ਹੁਣ ਅਜੇ ਹੁਣ ਤੈਨੂੰ ਨਹੀਂ ਮਿਲਦਾ, ਹੁਣ ਆਪਣੇ ਦੇਸ਼ ਨੂੰ ਚਲਾ ਜਾ, ਦੁਬਾਰਾ ਆਏਗਾ ਤਾਂ ਫਿਰ ਤੈਨੂੰ ਰਾਜ ਪ੍ਰਾਪਤ ਹੋ ਜਾਏਗਾ। ਹੁਣ ਸੁਣ ਲਈ ਜਦੋਂ ਗੱਲ, ਦੇਖ ਲਈ ਤਾਕਤ ਮਹਾਰਾਜ ਦੀ, ਫਿਰ ਸਮਝ ਗਿਆ ਹੁਣ ਵਾਪਸ ਹੀ ਜਾਣਾ ਪਏਗਾ, ਕਿਉਂਕਿ ਪਿੱਛੇ ਦੋਨੋਂ ਪਠਾਨ ਭਰਾ ਪਏ ਨੇ, ਉਹ ਛੱਡਣਗੇ ਨਹੀਂ ਇਸ ਨੂੰ। ਇਸ ਦਾ ਡਰ ਦਾ ਮਾਰਾ ਫਿਰ ਤੁਰਕਿਸਤਾਨ ਫਰਾਸ ਚਲਾ ਗਿਆ। ਉੱਥੇ 15-16 ਸਾਲਾਂ ਬਾਅਦ ਫਿਰ ਦੁਬਾਰਾ ਆਇਆ ਸੈਨਾ ਲੈ ਕੇ। ਉਸ ਵੇਲੇ ਇਹ ਦੋਨੋਂ ਭਰਾ ਮਰ ਚੁੱਕੇ ਸਨ। ਇਹਨਾਂ ਦਾ ਬੇਟਾ ਸਲੀਮ ਸ਼ਾਹ ਉਸ ਵੇਲੇ ਬਾਦਸ਼ਾਹ ਸੀ ਦਿੱਲੀ ਦਾ, ਤੇ ਉਸ ਤੇ ਇਹਨਾਂ ਨੇ ਹਮਲਾ ਕੀਤਾ ਔਰ ਜਿੱਤ ਗਏ। ਇਸ ਨਾਲ ਮਹਾਰਾਜ ਦੇ ਸ਼ਰਨਾਗਤ ਜਿਹੜਾ ਜਾਂਦੇ ਨੇ, ਕਹਿੰਦੇ ਸ਼ਰਨਾਗਤ ਬਾਅਦ 'ਚ ਹੋਇਆ। ਪਹਿਲੇ ਤੇ ਬਾਦਸ਼ਾਹੀ ਹੁਕਮ ਉਹਨੂੰ ਹਾਸਲ ਸੀ ਜਿਹੜਾ, ਉਹ ਅਜਮਾਉਣਾ ਚਾਹੁੰਦਾ ਸੀ ਵੀ ਮੈਂ ਬਾਦਸ਼ਾਹ ਦਿੱਲੀ ਦਾ। ਲੇਕਿਨ ਮਹਾਰਾਜ ਦੱਸਿਆ ਹੁਣ ਤਾਂ ਭਗੌੜਾ ਹੈ, ਤੇਰੇ ਪਿੱਛੇ ਸੈਨਾ ਲੱਗੀ ਉਹਦੀ, ਤੇ ਦੌੜਦਾ ਰਿਹਾ, ਜਾਨ ਬਚਾ ਕੇ ਆਪਣਾ ਪਰਿਵਾਰ ਲੈ ਕੇ ਦੌੜਿਆ। ਇਸ ਤਰ੍ਹਾਂ ਮਹਾਰਾਜ ਕਿਰਪਾਲੂ ਦਿਆਲੂ ਨੇ, ਕੋਈ ਸ਼ਰਨ ਚ ਆ ਜਾਏ ਤੇ ਫਿਰ ਵੀ ਕਿਰਪਾ ਕਰ ਦਿੰਦੇ ਨੇ। ਅੱਗੋਂ ਇਸ ਤਰ੍ਹਾਂ ਅਕਬਰ ਬੇਟੇ ਨੇ ਫਿਰ ਸਾਰੇ ਹਿੰਦੁਸਤਾਨ ਤੇ ਰਾਜ ਕੀਤਾ। ਤੇ ਮਹਾਰਾਜ ਫਰਮਾਨ ਕਹਿੰਦੇ, ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ, ਜਿਨ ਪ੍ਰਭੂ ਨੂੰ ਜਾਣ ਲਿਆ ਉਹਦੀ ਸ਼ੋਭਾ ਹੁੰਦੀ। ਸਮਝ ਗਿਆ ਗੁਰੂ ਘਰ ਦੀ ਕਿੰਨੀ ਸ਼ੋਭਾ ਹੈ, ਕਿਉਂਕਿ ਜਿਨ੍ਹਾਂ ਨੇ ਪ੍ਰਭੂ ਨੂੰ ਜਾਣ ਲਿਆ ਉਹਨਾਂ ਦੀ ਸ਼ੋਭਾ ਹੁੰਦੀ, ਉੱਥੇ ਬਾਦਸ਼ਾਹ ਦੀ ਸ਼ੋਭਾ ਨਹੀਂ ਹੁੰਦੀ। ਬਾਦਸ਼ਾਹ ਨੂੰ ਨਤਮਸਤਕ ਹੋਣਾ ਪੈਂਦਾ, ਚਰਨਾਂ ਤੇ ਗਿਰਨਾ ਪੈਂਦਾ। ਸਗਲ ਸੰਸਾਰ ਉਧਰੇ ਤਿਨ ਮੰਤ, ਸਾਰੇ ਸੰਸਾਰ ਦਾ ਕਲਿਆਣ ਉਹਨਾਂ ਦੇ ਮੰਤਰ ਨਾਲ, ਉਪਦੇਸ਼ ਨਾਲ ਹੋ ਜਾਂਦਾ ਹੈ। ਪ੍ਰਭ ਕੇ ਸੇਵਕ ਸਗਲ ਉਧਾਰਨ, ਜਿਹੜੇ ਪ੍ਰਭੂ ਦੇ ਸੇਵਕ ਹੁੰਦੇ ਨੇ ਸਭ ਦਾ ਕਲਿਆਣ ਕਰਦੇ ਨੇ। ਪ੍ਰਭ ਕੇ ਸੇਵਕ ਦੁੱਖ ਵਿਸਾਰਨ, ਇਹ ਪ੍ਰਭੂ ਜਿਹੜੇ ਸੇਵਕ ਨੇ ਪ੍ਰਭੂ ਦੇ, ਦੁੱਖਾਂ ਨੂੰ ਇੰਜ ਭੁਲਾ ਹੀ ਦਿੰਦੇ ਨੇ। ਆਪੇ ਮੇਲ ਲੈ ਕਿਰਪਾਲ, ਗੁਰ ਕਾ ਸ਼ਬਦ ਜਬ ਭਏ ਨਿਹਾਲ। ਆਪੇ ਕਿਰਪਾਲੂ ਪ੍ਰਭੂ ਮਿਲਾ ਲੈਂਦਾ ਆਪਣੇ ਭਗਤਾਂ ਨੂੰ, ਸੇਵਕਾਂ ਨੂੰ ਆਪਣੇ ਨਾਲ।
ਗੁਰ ਕਾ ਸ਼ਬਦ ਜਪ ਭਏ ਨਿਹਾਲ। ਗੁਰੂ ਦਾ ਦਿੱਤਾ ਸ਼ਬਦ ਦਾ ਜਿਹੜਾ ਅਭਿਆਸ ਕਰਦਾ ਹੈ, ਸਭ ਉਹ ਨਿਹਾਲ ਹੋ ਜਾਂਦੇ ਨੇ। ਉਨਕੀ ਸੇਵਾ ਸੋਈ ਲਾਗੇ, ਜਿਸ ਨੂੰ ਕਿਰਪਾ ਕਰੇ ਵਡਭਾਗੇ। ਉਹਨਾਂ ਦੀ ਸੇਵਾ ਉਹੀ ਕਰ ਸਕਦੇ ਨੇ, ਉਹਨਾਂ ਪਰਮੇਸ਼ਰ ਦੇ ਸੇਵਕਾਂ ਦੀ, ਜਿਸ ਤੇ ਕਿਰਪਾ ਹੋ ਜਾਏ ਪਰਮੇਸ਼ਰ ਦੇ, ਵੱਡਿਆਂ ਭਾਗਾਂ ਵਾਲੇ ਬਣ ਜਾਣ। ਉਹ ਪ੍ਰਭੂ ਦੇ ਸੇਵਕਾਂ ਦੀ ਸੇਵਾ 'ਚ ਲੱਗ ਜਾਂਦੇ ਨੇ, ਜਾਂ ਪ੍ਰਭੂ ਦੀ ਸੇਵਾ 'ਚ ਵੀ ਲੱਗਦੇ ਨੇ ਜਿਹਨਾਂ ਦੇ ਵੱਡੇ ਭਾਗ ਹੁੰਦੇ ਨੇ। ਨਾਮ ਜਪਤ ਪਾਵੇ ਵਿਸ਼ਰਾਮ। ਜਿਹੜੇ ਨਾਮ ਨੂੰ ਜਪਦੇ ਨੇ ਵਿਸ਼ਰਾਮ 'ਚ ਹੁੰਦੇ, ਹਮੇਸ਼ਾ ਆਨੰਦ ਅਵਸਥਾ 'ਚ ਹੁੰਦੇ ਨੇ। ਨਾਨਕ ਤਿਨ ਪੁਰਖ ਕਉ ਉੱਤਮ ਕਰਮਾਨ। ਮਹਾਰਾਜ ਫਰਮਾਨ ਕਰਦੇ ਇਹ ਉੱਤਮ ਪੁਰਸ਼ ਨੇ ਜਿਹੜੇ ਪ੍ਰਭੂ ਦੀ ਸੇਵਾ 'ਚ ਲੱਗੇ ਨੇ। ਕਿ ਬੜਾ ਵੱਡਾ ਧਨਾਢ ਹੋ ਜਾਏ, ਬਾਦਸ਼ਾਹ ਹੋ ਜਾਏ, ਉਹ ਉੱਤਮ ਨਹੀਂ ਹੁੰਦਾ, ਉਹਨਾਂ ਨੂੰ ਸੇਵਕਾਂ ਦੇ ਚਰਨਾਂ 'ਚ ਆ ਕੇ ਪੈਣਾ ਪੈਂਦਾ। ਉੱਤਮ ਉਹੀ ਹੈ ਜਿਹੜਾ ਪਰਮੇਸ਼ਰ ਦਾ ਸੇਵਕ ਹੈ। ਜੋ ਕੁਛ ਕਰੇ ਸੋ ਪ੍ਰਭ ਕੇ ਰੰਗ। ਜੋ ਕੁਛ ਕਾਰਵਾਈ ਕਰਦੇ ਨੇ, ਕੰਮ ਕਰਦੇ ਨੇ, ਬਸ ਪ੍ਰਭੂ ਦੇ ਆਨੰਦ ਵਿੱਚ ਕਰਦੇ ਨੇ, ਪ੍ਰਭੂ ਦੇ ਪ੍ਰੇਮ 'ਚ ਆ ਕੇ ਸਾਰੇ ਕਾਰਜ ਕਰਦੇ ਨੇ। ਕਿਸੇ ਦੇ ਲੋਭ ਨਾਲ ਨਹੀਂ ਕਰਦੇ, ਕੋਈ ਇੱਛਾ ਮਨਸਾ ਲੈ ਕੇ ਨਹੀਂ ਕਰਦੇ, ਸਿਰਫ ਪ੍ਰਭੂ ਦੇ ਪਿਆਰ 'ਚ ਕਰਦੇ ਨੇ ਜੋ ਵੀ ਕਰਦੇ ਨੇ। ਸਦਾ ਸਦਾ ਬਸੇ ਹਰ ਸੰਗ, ਕਿਉਂਕਿ ਹਮੇਸ਼ਾ ਹਰ ਵੇਲੇ ਸਦਾ ਹੀ ਪ੍ਰਭੂ ਉਹਨਾਂ ਦੇ ਸੰਗ ਅੰਗ ਸੰਗ ਹੀ ਹੁੰਦੇ ਨੇ। ਪ੍ਰਭੂ ਤੇ ਸਾਰਿਆਂ ਨਾਲ ਅੰਗ ਸੰਗ ਹੁੰਦਾ, ਲੇਕਿਨ ਉਹ ਸਮਝਦੇ ਨੇ ਸਾਡੇ ਅੰਗ ਸੰਗ ਹੈ ਪਰਮੇਸ਼ਰ। ਸਹਿਜ ਸੁਭਾਏ ਹੋਵੇ ਸੋਏ। ਸਹਿਜ ਸੁਭਾਏ ਜੋ ਕੁਛ ਹੁੰਦਾ ਪ੍ਰਭੂ ਕਰਾਉਂਦਾ ਉਹ ਕਰਦੇ ਨੇ, ਆਪਣਾ ਵਿਚਾਰ ਨਹੀਂ ਕੋਈ ਰੱਖਦੇ, ਆਪਣੇ ਵੱਲੋਂ ਨਹੀਂ ਕੁਛ ਕਰਦੇ, ਜੋ ਪ੍ਰਭੂ ਕਰਾਉਂਦਾ ਬਸ ਕਹਿੰਦੇ ਠੀਕ ਹੈ। ਉਸਦੇ ਭਾਣੇ 'ਚ ਰਹਿੰਦੇ ਨੇ, ਆਨੰਦ ਰਹਿੰਦੇ ਨੇ। ਤੇਰਾ ਭਾਣਾ ਮੀਠਾ ਲਾਗੇ, ਨਾਮ ਪਦਾਰਥ ਨਾਨਕ ਮਾਗੇ। ਜੋ ਕੁਝ ਪ੍ਰਭੂ ਦੇ ਭਾਣੇ 'ਚ ਹੋ ਰਿਹਾ ਕਹਿੰਦੇ ਬੜਾ ਆਨੰਦ ਹੋ ਰਿਹਾ। ਉਹ ਜੈਸੀ ਅਵਸਥਾ ਕਹਿੰਦੇ ਆਨੰਦ ਹੋ ਰਿਹਾ। ਕਰਨੇ ਹਾਰ ਪਛਾਣੇ ਸੋਏ। ਉਹ ਸੇਵਕ ਪ੍ਰਭੂ ਦੇ ਜਿਹੜੇ ਨੇ ਉਹ ਕਰਨੇ ਹਾਰ ਪਰਮੇਸ਼ਰ ਨੂੰ ਪਛਾਣ ਲੈਂਦੇ ਨੇ। ਪ੍ਰਭ ਕਾ ਕੀਆ ਜਨ ਮੀਠ ਲਗਾਨਾ। ਜੋ ਪ੍ਰਭੂ ਕਰਦੇ ਨੇ ਮਿੱਠਾ ਲੱਗਦਾ, ਬੇਨੰਦ ਜੋ ਕੁਝ ਕਰਦਾ ਪ੍ਰਭੂ ਸਭ ਮਿੱਠਾ ਲੱਗਦਾ, ਭਾਵੇਂ ਸੁੱਖ ਦੇਵੇ, ਭਾਵੇਂ ਦੁੱਖ ਦੇਵੇ, ਭਾਵੇਂ ਮਿਲਾਪ ਕਰਾਵੇ, ਭਾਵੇਂ ਵਿਛੋੜਾ ਕਰਾਵੇ। ਉਹ ਸਮਝਦੇ ਜੋ ਕੁਛ ਪ੍ਰਭੂ ਕਰਦਾ ਪਿਆ ਬਸ ਆਨੰਦ ਅਵਸਥਾ ਹੈ, ਮਿੱਠਾ ਲੱਗਦਾ ਹੈ, ਅੱਛਾ ਲੱਗਦਾ। ਜੈਸਾ ਸਾਹ ਤੈਸਾ ਦ੍ਰਿਸ਼ਟਾਨ। ਜੈਸਾ ਪ੍ਰਭੂ ਹੈ ਵੈਸਾ ਹੀ ਉਹ ਦਰਸ਼ਨ ਕਰਦੇ ਨੇ, ਵੈਸੇ ਹੀ ਪ੍ਰਭੂ ਕਿਰਪਾ ਕਰਕੇ ਉਹਨਾਂ ਨੂੰ ਵੈਸਾ ਦਰਸ਼ਨ ਦਿੰਦੇ ਨੇ। ਜਿਸ ਤੇ ਉਪਜੇ ਤਿਸ ਮਾਹਿ ਸਮਾਏ। ਜਿਸ ਤੇ ਸੰਸਾਰ ਪੈਦਾ ਹੁੰਦਾ ਸਾਰਾ ਪ੍ਰਭੂ ਸੇ ਪ੍ਰਭੂ 'ਚ ਹੀ ਸਾਰੇ ਸਮਾ ਜਾਂਦੇ ਨੇ। ਔਰ ਭਗਤ ਸੇਵਕ ਤਾਂ ਹਰ ਵੇਲੇ ਉਹਦੇ 'ਚ ਹੀ ਸਮਾਏ ਹੁੰਦੇ ਨੇ।
ਉਹ ਸੁਖ ਨਿਧਾਨ ਉਹਨੂੰ ਜਨ ਉਹਨੂੰ ਬਣ ਆਏ। ਸਾਰੇ ਸੁੱਖਾਂ ਦਾ ਖਜ਼ਾਨਾ ਨੇ ਉਹ, ਨਿਧਾਨ ਨੇ, ਖਜ਼ਾਨਾ ਨੇ। ਉਹ ਸੁਖ ਨਿਧਾਨ ਉਹਨੂੰ ਬਣ ਆਏ। ਉਹਨਾਂ ਤੋਂ ਬਣਨ ਦੇ ਸਾਰੇ ਸੁੱਖਾਂ ਦੇ ਖਜ਼ਾਨੇ ਜਿਹੜੇ ਨੇ, ਉਹਨਾਂ ਤੋਂ ਬਣਦੇ ਨੇ। ਆਪਸ ਕੋ ਆਪ ਦੀਨੋ ਮਾਨ, ਆਪਣੇ ਸੇਵਕਾਂ ਨੂੰ ਪ੍ਰਭੂ ਆਪ ਮਾਨ ਦਿੰਦੇ ਨੇ। ਨਾਨਕ ਪ੍ਰਭ ਜਨ ਏਕੋ ਜਾਣ। ਮਹਾਰਾਜ ਫਰਮਾਨ ਕਹਿੰਦੇ, ਪ੍ਰਭੂ ਔਰ ਜਨ, ਪ੍ਰਭੂ ਪਰਮੇਸ਼ਰ ਦੇ ਸੇਵਕ ਸਭ ਦੋਨੋਂ ਇੱਕੋ ਹੀ ਨੇ। ਗੁਰੂ ਪਰਮੇਸ਼ਰ ਇੱਕੋ ਜਾਣੀ। ਗੁਰੂ ਔਰ ਪਰਮੇਸ਼ਰ ਕਹਿੰਦੇ ਇੱਕੋ ਹੀ ਨੇ, ਕੋਈ ਫਰਕ ਨਹੀਂ, ਕੋਈ ਅੰਤਰ ਨਹੀਂ ਹੈ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਏਕੋ ਜਾਣ। ਹੁਮਾਯੂੰ ਬਾਦਸ਼ਾਹ ਨੂੰ ਸਮਝ ਆ ਗਿਆ ਵੀ ਖੁਦਾ ਰੂਪ ਹੀ ਨੇ ਆਪ, ਕਿਉਂਕਿ ਉਸੇ ਰੂਪ ਦੇ ਨਾਲ ਹੀ ਉਹ ਸ਼ਕਤੀਆਂ ਉਹਨਾਂ ਕੋਲ ਪ੍ਰਾਪਤ ਨੇ। ਜਦੋਂ ਸਾਹਮਣੇ ਆ ਕੇ ਤਲਵਾਰ ਚਲਾਉਣ ਲੱਗਾ, ਆਕੜ ਗਿਆ। ਉਸ ਵੇਲੇ ਸਮਝ ਆ ਗਈ ਪੂਰੀ ਸ਼ਕਤੀ ਹੈ। ਆਪਣਾ ਹੰਕਾਰ ਸੀ, ਮੈਂ ਦਿੱਲੀ ਦਾ ਬਾਦਸ਼ਾਹ, ਮੇਰੇ ਸਾਹਮਣੇ ਫਕੀਰ ਉੱਠ ਕੇ ਖੜਾ ਨਹੀਂ ਹੋਇਆ, ਮੇਰਾ ਸਵਾਗਤ ਨਹੀਂ ਕੀਤਾ। ਬਾਬਾ ਬੁੱਢਾ ਜੀ ਨੇ ਰੋਕਿਆ ਵੀ ਸਗੋਂ ਵੀ ਪਹਿਲੇ ਬੈਠੋ, ਲੰਗਰ ਛਕੋ, ਫਿਰ ਜਾਓ ਦਰਸ਼ਨ ਕਰੋ। ਸੁਣੀ ਉਹਨੇ ਗੱਲ ਵੀ। ਬਾਦਸ਼ਾਹੀ ਦਾ ਨਸ਼ਾ ਅਜੇ ਵੀ ਸਿਰ ਤੇ। ਜਦ ਚਲਾ ਗਿਆ ਤਾਂ ਖੜਾ ਹੋ ਗਿਆ, ਆਕੜ ਗਿਆ। ਉਸ ਵੇਲੇ ਸਮਝ ਆ ਗਈ ਜਦ ਮਹਾਰਾਜ ਨੇ ਕਿਹਾ ਵੀ ਇਹ ਤਲਵਾਰ ਤੇਰੀ ਸ਼ੇਰ ਸ਼ਾਹ ਤੋਂ ਹਾਰ ਕੇ ਆਈ ਹੈ ਔਰ ਫਕੀਰਾਂ ਦੇ ਜ਼ੋਰ ਦੱਸਦੇ, ਬੜਾ ਸ਼ਰਮਸਾਰ ਹੋਇਆ, ਸਮਝ ਆ ਗਈ, ਕਿਉਂਕਿ ਪਰਮੇਸ਼ਰ ਔਰ ਪਰਮੇਸ਼ਰ ਦੇ ਜਨ ਇੱਕੋ ਹੀ ਨੇ, ਕੋਈ ਅੰਤਰ ਨਹੀਂ ਉਹਨਾਂ ਦੇ ਵਿੱਚ। ਤੇ ਮਹਾਰਾਜ ਫਰਮਾਉਂਦੇ, ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਣ।